ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਸਮੂਹ ਸੰਗਤਾਂ ਨੂੰ ਇਸ ਪਵਿੱਤਰ ਦਿਹਾੜੇ ਤੇ ਦਿੱਤੀ ਲੱਖ ਲੱਖ ਵਧਾਈ। AV Punjab News ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਦਾ ਜਨਮ ਦਿਨ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਾਬਾ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਗੰਜ ਵਿਖੇ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਦੀ ਪ੍ਰਾਰੰਭਤਾ ਤੇ ਅੱਜ ਭੋਗ ਤੋਂ ਉਪਰੰਤ ਸਾਡੇ ਬਹੁਤ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਬਲਵਿੰਦਰ ਸਿੰਘ ਜੀ ਜਿਹੜੀ ਇੱਥੋਂ ਦੀ ਮਰਿਆਦਾ ਜਿਹੜੇ ਅਖੰਡ ਪਾਠ ਸਾਹਿਬ ਦੇ ਭੋਗ ਪੈ ਜਾਂਦੇ ਉਸ ਤੋਂ ਬਾਅਦ ਸੱਚਖੰਡ ਦੇ ਮੁੱਖ ਵਾਕ ਦੀ ਜਿਹੜੀ ਆ ਉਹ ਕਥਾ ਕੀਤੀ ਜਾਂਦੀ ਹੈ। ਕਥਾ ਤੋਂ ਉਪਰੰਤ ਕੀਰਤਨ ਅਰਦਾਸ ਉਪਰੰਤ ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ ਜੀ ਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਉਹਨਾਂ ਵੱਲੋਂ ਹੁਕਮਨਾਮਾ ਲੈ ਕੇ ਬਾਬਾ ਜੀ ਦੇ ਜੀਵਨ ਦੇ ਵਿੱਚ ਉਸ ਪ੍ਰਸੰਗ ਤੇ ਉਸ ਪ੍ਰਪੇਕ ਦੇ ਵਿੱਚ ਕਿ ਬਾਬਾ ਜੀ ਨੇ ਆਪਣੇ ਜੀਵਨ ਕਾਲ ਦੇ ਵਿੱਚ ਕਿਵੇਂ ਸ਼ੁਰੂਆਤ ਕੀਤੀ ਤੇ ਸ਼ਹਾਦਤ ਤੱਕ ਮੁੱਤਫਿਕੇ ਲਫ਼ਜ਼ਾਂ ਦੇ ਵਿੱਚ ਉਹ ਸਾਰਾ ਸਾਨੂੰ ਸਾਰਿਆਂ ਨੂੰ ਸਰਵਣ ਕਰਾਇਆ। ਸੋ ਇਹ ਅਸਥਾਨ ਜਿਹੜਾ ਇਹ ਸਿੱਖ ਪੰਥ ਲਈ ਇੱਕ ਵਡਮੁੱਲਾ ਖਜ਼ਾਨਾ ਵੀ ਹੈ। ਦੇਸ਼ ਵਿਦੇਸ਼ ਦੇ ਵਿੱਚੋਂ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਲੋਕ ਆ ਕੇ ਨਤਮਸਤਕ ਹੁੰਦੇ ਆ, ਇਸ ਸਥਾਨ ਤੇ ਵੀ ਆ ਕੇ ਲੋਕ ਨਤਮਸਤਕ ਹੁੰਦੇ ਨੇ। ਕਿਉਂਕਿ ਮੈਂ ਜਿਹੜੇ ਪਿਛੋਕੜ ਨੂੰ ਝਾਕ ਮਾਰਦਾ, ਬਾਬਾ ਜੀ ਨੇ ਕਿੱਥੋਂ ਲਕੀਰ ਕੱਢ ਕੇ ਤੁਰੇ, ਕਿੱਥੇ ਆ ਕੇ ਧੜ ਤੇ ਕਿੱਥੇ ਆ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਸੱਚਖੰਡ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਵਿੱਤਰ ਸਥਾਨ ਦੇ ਉੱਤੇ ਆਪਣਾ ਸੀਸ ਭੇਟ ਕੀਤਾ। ਸੋ ਇਹ ਜਿਹੜਾ ਮਾਣ ਆ ਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਕਿ ਜਿੱਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਿੱਖ ਨਮਸਕਾਰ ਕਰਨ ਆਉਂਦਾ ਤੇ ਬਾਬਾ ਜੀ ਦੇ ਉਸ ਮਹਾਨ ਸਥਾਨ ਤੇ ਵੀ ਨਤਮਸਤਕ ਹੁੰਦਾ। ਸੋ ਬਾਬਾ ਜੀ ਨੇ ਆਪਣੇ ਜੀਵਨ ਦੇ ਵਿੱਚ ਜਿਉਂ ਸਤਿਗੁਰੂ ਜੀ ਗੁਰੂ ਕਲਗੀਧਰ ਪਾਤਸ਼ਾਹ ਜੀ ਤੋਂ ਅੰਮ੍ਰਿਤ ਛਕਿਆ, ਸਾਰਾ ਜੀਵਨ ਨਿਛਾਵਰ ਕੀਤਾ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਇਲਾਵਾ ਉਸ ਦਮਦਮੀ ਟਕਸਾਲ ਦੇ ਮੁਖੀ ਵਜੋਂ ਵੀ ਪਹਿਲੇ ਮੁਖੀ ਹੋਣ ਦਾ ਵੀ ਉਹਨਾਂ ਨੂੰ ਮਾਣ ਪ੍ਰਾਪਤ ਹੋਇਆ, ਜਿਸ ਟਕਸਾਲ ਨੂੰ ਸਤਿਗੁਰੂ ਜੀ ਨੇ ਆਦੇਸ਼ ਕੀਤਾ ਸੀ ਕਿ ਤੁਸੀਂ ਕਥਾ ਤੇ ਸਤਿਗੁਰੂ ਜੀ ਦੇ ਪਵਿੱਤਰ ਸਰੂਪਾਂ ਦੀ ਤੇ ਜਦੋਂ ਵੀ ਕਿਤੇ ਗੁਰੂ ਘਰਾਂ ਦੇ ਵਿੱਚ ਕੋਈ ਅਵਗਿਆ ਕਰਨ ਦਾ ਜਾਂ ਕੋਈ ਹੀਹਾ ਮਾਤਰ ਚੜ੍ਹ ਕੇ ਆਵੇ ਤੇ ਉੱਥੇ ਸ਼ਹਾਦਤਾਂ ਵੀ ਪ੍ਰਾਪਤ ਕਰਨੀਆਂ, ਤੇ ਇਹੋ ਹੀ ਬਾਬਾ ਜੀ ਦੇ ਹਿੱਸੇ ਆਇਆ। ਸੋ ਇਹ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਵੀ ਆ। ਸੋ ਅੱਜ ਆਪਾਂ ਜਨਮ ਦਿਹਾੜੇ ਦੇ ਉੱਤੇ ਮੈਂ ਸਾਰੀ ਸੰਗਤ ਨੂੰ, ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਮੈਂ ਵਧਾਈ ਦਿੰਦਾ, ਕਾਮਨਾ ਵੀ ਕਰਦਾ ਕਿ ਸਤਿਗੁਰੂ ਜੀ ਕਿਰਪਾ ਕਰਨ। ਜਿਹੜਾ ਇਹ ਸਥਾਨ ਆ, ਏਡੀ ਵੱਡੀ ਲੋਕਾਂ ਦੀ ਆਸਥਾ ਆ, ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਇੱਥੇ ਪਹੁੰਚਦੇ ਆ। ਸੋ ਜਿੱਥੇ ਅੱਜ ਸਾਰਾ ਦਿਹਾੜੀ ਇੱਥੇ, ਕਿਉਂਕਿ ਕੀਰਤਨ ਤਾਂ ਹਮੇਸ਼ਾ ਹੀ ਇੱਥੇ ਚੱਲਦਾ, ਪਰ ਅੱਜ ਉਚੇਚੇ ਤੌਰ ਦੇ ਉੱਤੇ ਰਾਤ ਦੇ ਜਿਹੜੇ ਦੀਵਾਨ ਆ ਉਹ ਵੀ ਚੱਲਣੇ ਆ ਤੇ ਕੱਲ੍ਹ ਨੂੰ ਅੱਜ ਸਤਾਈ ਨੂੰ ਅਜੇ ਮਹਾਨ ਅੰਮ੍ਰਿਤ ਸੰਚਾਰ ਵੀ ਹੋਣਾ। ਮੈਂ ਬੇਨਤੀ ਕਰਨੀ ਚਾਹੁੰਦਾ ਸਿੱਖ ਪੰਥ ਦੇ ਤੇ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਕਿ ਇਹ ਉਹਨਾਂ ਦਾ ਹੀ ਮਨਾਇਆ ਸਫਲ ਆ। ਉਹੋ ਹੀ ਬਾਬਾ ਦੀਪ ਸਿੰਘ ਜੀ ਨੂੰ ਸਮਸਤ ਹੋਣਗੇ ਨਤਮਸਤਕ, ਜਿਹੜੇ ਖੰਡੇ ਬਾਟੇ ਦੀ ਪੌਲ ਲੈਣਗੇ ਤੇ ਇੱਕ ਸਰਮਾਇਆ ਬਣ ਜਾਂਦਾ ਸਿੱਖ ਦੇ ਪਾਸ ਕਿ ਕਦੋਂ ਅੰਮ੍ਰਿਤ ਛਕਿਆ ਹੋਲੇ ਮਹੱਲੇ ਤੇ, ਕਦੋਂ ਅੰਮ੍ਰਿਤ ਛਕਿਆ ਵਿਸਾਖੀ ਦੇ ਦਿਹਾੜੇ ਤੇ, ਤੇ ਫਿਰ ਇਸ ਮਹਾਨ ਸਥਾਨ ਗੁਰਦੁਆਰਾ ਸ਼ਹੀਦਗੰਜ ਅੰਮ੍ਰਿਤ ਸੰਚਾਰ ਹੋਣਾ, ਵੱਧ ਤੋਂ ਵੱਧ ਪ੍ਰਾਣੀ ਜਿਹੜੇ ਆ ਉਹ ਅੰਮ੍ਰਿਤਧਾਰੀ ਹੋਣ। ਸੋ ਦੁਬਾਰਾ ਫਿਰ ਦਿਲ ਦੀਆਂ ਡੂੰਘਾਈਆਂ ਤੋਂ ਸਮੁੱਚੇ ਤੌਰ ਤੇ ਬਾਬਾ ਜੀ ਦੇ ਜਨਮ ਦਿਹਾੜੇ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ।